ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਅੰਬ ਤੋਂ ਬਹੁਤ ਹੀ ਟੇਸਟੀ ਤੇ ਠੰਡੀ ਠੰਡੀ recipe ਬਣਾ ਕੇ ਤਿਆਰ ਕਰਾਂਗੇ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਇਹਦੇ ਲਈ ਆਪਾਂ ਦੋ ਕੱਪ ਵੱਡੇ ਦੁੱਧ ਦੇ ਲੈ ਲਿਆ ਜੀ, ਕਿਲੋ ਤੋਂ ਥੋੜ੍ਹਾ ਜਿਹਾ ਘੱਟ ਆ ਦੁੱਧ, ਕਿਲੋ ਹੀ ਹੋਣਾ ਹੈ। ਦੋ ਕੱਪ ਵੱਡੇ ਭਰ ਕੇ ਲਏ ਆ ਤੇ ਆਪਾਂ ਦੁੱਧ ਨੂੰ ਹੁਣ ਦਵਾ ਲੈਣਾ ਹੈ ਉਬਾਲਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਦੋ ਵੱਡੇ ਚਮਚੇ ਮਿਲਕ ਪਾਊਡਰ ਦੇ ਪਾਏ ਆ ਤੇ ਆਪਾਂ ਉਹਨੂੰ ਵੀ ਨਾਲ ਹੀ ਉਬਾਲ ਲਾਂਗੇ ਦੁੱਧ ਦੇ ਵਿੱਚ ਪਾ ਕੇ। ਪੂਰਾ ਗਾੜਾ ਕਰਾਂਗੇ ਆਪਾਂ ਦੁੱਧ ਨੂੰ। ਤੇ recipe ਕਿਹੋ ਜਿਹੀ ਲੱਗੀ ਸਾਨੂੰ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਾਂ ਨੂੰ, ਇਹਦੇ ਨਾਲ ਆਪਣਾ ਹੌਸਲਾ ਵੱਧਦਾ ਹੈ। ਤਾਂ ਆਪਾਂ ਨੋਰਮਲ ਦੁੱਧ ਲਿਆਏ, ਹੁਣ ਇਹਦੇ ਵਿੱਚ ਦੋ ਚਮਚੇ ਆਪਾਂ ਪਾਵਾਂਗੇ ਜੀ ਕਾਸਟਰਡ ਪਾਊਡਰ ਦੇ ਤੇ ਇਹਨਾਂ ਨੂੰ ਮਿਕਸ ਕਰ ਲਾਂਗੇ ਦੁੱਧ ਨੂੰ। ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਹੈ ਤੁਸੀਂ ਕਾਸਟਰਡ ਵਾਲਾ ਦੁੱਧ, ਜੇ ਇੱਕਦਮ ਪਾ ਦਿਓਗੇ ਤਾਂ ਇਹਦੇ ਨਾਲ ਗੰਢਾਂ ਬਣ ਜਾਂਦੀਆਂ ਹੈ। ਤੇ ਆਪਾਂ ਕਾਸਟਰਡ ਪਾ ਕੇ ਇਹਨੂੰ ਦਸ ਤੋਂ ਬਾਰਾਂ ਮਿੰਟ ਲਈ ਬਿਲਕੁਲ ਸਲੋ ਸਲੋ ਅੱਗ 'ਤੇ ਆਪਾਂ ਇਹਨੂੰ ਪਕਾਵਾਂਗੇ, ਜਿੰਨਾ ਚਿਰ ਕਾਸਟਰਡ ਦਾ ਕੱਚਾਪਨ ਨਹੀਂ ਨਿਕਲ ਜਾਂਦਾ। ਤੇ ਆਪਾਂ ਗਰਮ ਗਰਮੀਆਂ ਲਈ ਬਣਾਉਣੀ ਆ recipe, ਤਾਂ ਨਹੀਂ ਕਰਕੇ ਆਪਾਂ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਪਾਈ ਹੈ ਜੀ, ਖੰਡ ਆਪਾਂ ਨਹੀਂ ਪਾਈ। ਤੇ ਹੁਣ ਆਪਾਂ ਮਿਸ਼ਰੀ ਨੂੰ ਪਾ ਕੇ ਇਹਦੇ ਵਿੱਚ ਸੇਕ ਫੇਰ ਲਵਾ ਲਾਂਗੇ। ਇਹ ਗਾੜਾ ਛੇਤੀ ਹੋ ਜਾਂਦਾ ਹੈ, ਨਾ ਕਹਿ ਦਿਓ ਤੁਸੀਂ ਵੀ ਗਾੜਾ ਹੋ ਗਿਆ ਤਾਂ ਲਾਹ ਲਿਆ, ਨਹੀਂ ਤਾਂ ਇਹਦੇ ਵਿੱਚ ਕਾਸਟਰਡ ਦਾ ਕੱਚਾਪਣ ਆਈ ਜਾਊਗਾ ਤੇ ਟੇਸਟ ਨਹੀਂ ਬਣਨੀ ਆਪਣੀ recipe. ਪਰ ਸਲੋ ਸਲੋ ਅੱਗ 'ਤੇ ਪਕਾਉਣਾ ਹੁੰਦਾ ਇਹਦੇ ਨਾਲ ਕਾਸਟਰਡ, ਫਿਰ ਨਹੀਂ ਤਾਂ ਥੱਲੇ ਵੀ ਲੱਗ ਜਾਂਦਾ ਜੀ। ਤੇ ਬਾਰਾਂ ਮਿੰਟ ਪਕਾਉਣ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਕੇ ਫਰਿੱਜ ਦੇ ਵਿੱਚ ਰੱਖਤਾ ਸੀਗਾ ਜੀ। ਪੂਰਾ ਗਾੜਾ ਹੋ ਗਿਆ ਠੰਡਾ ਹੋ ਕੇ ਤਾਂ ਇੱਦੂ ਵੀ। ਤੇ ਹੁਣ ਆਪਾਂ ਬ੍ਰੈਡ ਦੇ ਬ੍ਰੈਡ ਸੈੱਟ ਕਰ ਲਾਂਗੇ ਜੀ। ਤੁਸੀਂ ਜਿਹੜੀਆਂ ਜੇ ਸੁੱਕੀਆਂ ਜਿਹੀਆਂ ਕੰਨੀਆਂ ਹੁੰਦੀਆਂ ਕਈ ਵਾਰ ਬ੍ਰੈਡਾਂ ਦੀਆਂ, ਉਹਨੂੰ ਤੁਸੀਂ ਉਤਾਰ ਦਿਓ ਕੱਟ ਕੇ, ਤੇ ਜੇ ਤੁਹਾਡੇ ਸੋਫਟ ਬ੍ਰੈਡ ਆ ਤੁਸੀਂ ਉਵੇਂ ਲਾ ਸਕਦੇ ਆ, ਕਿਉਂਕਿ ਗਰਮੀ ਵਾਲੀ ਹੁਣ ਲੋ ਵਗਦੀ ਆ, ਮਾੜੇ ਜਿਹੇ ਨਾਲ ਹੀ ਚੀਜ਼ ਸੁੱਕ ਜਾਂਦੀ ਆ। ਤੇ ਹੁਣ ਆਪਾਂ ਜਿਹੜਾ ਕਾਸਟਰਡ ਬਣਾਇਆ ਉਹਦੇ ਉੱਤੇ ਪਾ ਦਿਆਂਗੇ। ਤੇ ਜੇ ਤੁਸੀਂ ਕੋਈ ਹੋਰ ਵੀ recipe ਚਾਹੁੰਦੇ ਹੋ ਜੀ ਆਪਣੇ ਤੋਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਘਰ ਪਈਆਂ ਚੀਜ਼ਾਂ ਦੇ ਨਾਲ ਹੀ ਬੈਸਟ recipe ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੇ ਆਪਣਾ ਸਾਥ ਜ਼ਰੂਰ ਦਿਓ, ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ ਸਾਰੇ ਜਾਣੇ। ਤੇ ਆਪਾਂ ਉੱਤੇ ਕਾਸਟਰਡ ਦੀ ਪਰਤ ਬਣਾਤੀ ਹੈ ਤੇ ਉਹਦੇ ਉੱਤੇ ਹੀ ਆਪਾਂ ਇੱਕ ਹੋਰ ਬ੍ਰੈਡਾਂ ਦੀ ਪਰਤ ਬਣਾ ਦਿਆਂਗੇ। ਬਹੁਤ ਹੀ ਟੇਸਟੀ ਤੇ ਠੰਡੀ ਠੰਡੀ recipe ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਆਈਸਕ੍ਰੀਮ ਦੀ ਦੀ ਜਗ੍ਹਾ ਨਾਲ ਤੁਸੀਂ ਇਹ ਵੀ ਬੱਚਿਆਂ ਨੂੰ ਦੇ ਸਕਦੇ ਆ, ਇਹ ਵੀ ਬਹੁਤ ਜ਼ਿਆਦਾ ਟੇਸਟੀ ਆਈਸਕ੍ਰੀਮ ਵਾਂਗੂ ਬਣਦੀ ਆ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਅੰਬ। ਇਹ ਵੱਡਾ ਅੰਬ ਸੀਗਾ, ਕੱਟ ਕੇ ਤੇ ਆਪਾਂ ਇਹਦਾ ਜਿਹੜਾ ਗੁੱਦਾ ਬਣਾ ਕੇ ਰੱਖ ਲਿਆ, ਇਹਦਾ ਜੂਸ ਜਿਹਾ ਬਣਾ ਕੇ ਰੱਖ ਲਿਆ ਅੰਬ ਦਾ। ਛਿਲਕ ਲਾਤਾ ਸੀ ਆਪਾਂ ਤੇ ਉਹਨੂੰ ਪੀਸ ਲਿਆ ਸੀ ਅੰਬ ਨੂੰ। ਤੇ ਹੁਣ ਆਪਾਂ ਇੱਕ ਪਰਤ ਬਣਾ ਬਣਾ ਦਿਆਂਗੇ ਜੀ ਆਪਣੇ ਅੰਬ ਦੀ।
ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੇ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ। ਚੇਤੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਤੇ ਇੱਕ ਪਰਤ ਆਪਾਂ ਹੋਰ ਬ੍ਰੈਡਾਂ ਦੀ ਬਣਾਤੀ ਉਹਦੇ ਉੱਤੇ। ਤੇ ਹੁਣ ਜਿਹੜਾ ਆਪਣਾ ਅੰਬ ਬਚਿਆ ਏ ਤੇ ਆਪਣਾ ਕਾਸਟਰਡ ਬਚਿਆ ਏ, ਇਹਨਾਂ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇੱਕ ਪਰਤ ਇਹਨਾਂ ਦੀ ਬਣਾ ਦਿਆਂਗੇ। ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀ ਸਵਾਦ recipe ਬਣੀ ਸੀ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣੀ ਆ ਤੁਸੀਂ ਸਾਰਿਆਂ ਨੇ ਤੇ ਆਪਾਂ ਨੂੰ ਦੱਸਣਾ ਜ਼ਰੂਰ ਹੈ ਕਮੈਂਟ ਕਰਕੇ। ਤੇ ਇਹਨਾਂ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇੱਕ ਪਰਤ ਇਹਦੀ ਬਣਾ ਲੈਂਦੇ ਤੇ ਉੱਤੇ ਪੂਰਾ ਵਿਛਾ ਦਿਆਂਗੇ ਉਹਨੂੰ, ਜਿਹੜੇ ਆਪਣੇ ਬ੍ਰੈਡ ਪਾਏ ਵੇ ਆ। ਤੇ ਠੰਡਾ ਕਰਨ ਲਈ ਆਪਾਂ ਦੋ ਤਿੰਨ ਘੰਟੇ ਨੂੰ ਫਰਿੱਜ ਦੇ ਵਿੱਚ ਰੱਖਾਂਗੇ। ਸਾਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਈ ਸੀ ਜੀ ਇਹ recipe. ਸਾਡੇ ਘਰੇ ਵੀ ਅਸੀਂ ਤਿੰਨ ਚਾਰ ਵਾਰੀ ਇਹ recipe ਬਣਾ ਚੁੱਕੇ ਹਾਂ, ਕਿਉਂਕਿ ਸਵਾਦ ਹੀ ਇੰਨੀ ਬਣਦੀ ਆ। ਤੇ ਹੁਣ ਆਪਾਂ ਡਰਾਈ ਫਰੂਟ ਲਏ ਆ, ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਆਪਾਂ ਇਹਦੇ ਉੱਤੇ ਪਾਵਾਂਗੇ ਜੀ। ਇਹ ਹੈਲਦੀ ਵੀ ਹੁੰਦੇ ਆ। ਬਦਾਮ ਲਏ ਸੀ ਆਪਾਂ ਪੰਜ ਸੱਤ ਤੇ ਪਿਸਤੇ ਲਏ ਸੀਗੇ ਤੇ ਕੁਛ ਆਪਾਂ ਲਏ ਸੀਗੇ ਕਾਜੂ ਜੀ। ਇਹਨਾਂ ਨੂੰ ਬਰੀਕ ਬਰੀਕ ਕੱਟ ਲਏ ਆਪਾਂ। ਤੇ ਹੁਣ ਆਪਾਂ ਇਹਦਾ ਢੱਕਣ ਲਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ। ਫਰੀਜ਼ਰ ਦੇ ਵਿੱਚ ਨਹੀਂ ਰੱਖਦੇ ਆਪਾਂ, ਫਰਿੱਜ ਦੇ ਵਿੱਚ ਐਵੇਂ ਹੀ ਰੱਖ ਦਿਆਂਗੇ ਦੋ ਘੰਟਿਆਂ ਬਾਅਦ। ਤੇ ਦੋ ਘੰਟਿਆਂ ਦੇ ਵਿੱਚ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਕੱਟ ਲਾ ਲਾਂਗੇ ਤੇ ਆਪਾਂ ਇਹਨੂੰ ਸਰਵ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਠੰਡੀ ਠੰਡੀ recipe ਬਣ ਕੇ ਤਿਆਰ ਹੋਈ ਸੀ ਜੀ। ਇਹੋ ਜਿਹੀਆਂ ਈਜੀ ਰੈਸਪੀਆਂ ਆਪਾਂ ਨੂੰ ਸਾਰਿਆਂ ਨੂੰ ਟਰਾਈ ਕਰਨੀਆਂ ਚਾਹੀਦੀਆਂ ਏ, ਕਿਉਂਕਿ ਜ਼ਿਆਦਾ ਇਹਨਾਂ 'ਤੇ ਮੱਥਾ ਵੀ ਨਹੀਂ ਵੱਜਦਾ ਤੇ ਬੜੀ ਛੇਤੀ ਵੀ ਬਣ ਜਾਂਦੀਆਂ ਏ ਤੇ ਬੱਚਿਆਂ ਨੂੰ ਵੀ ਛੁੱਟੀਆਂ ਏ, ਹੁਣ ਆਪਾਂ ਨੂੰ ਇੰਜੋਏ ਕਰਨਾ ਚਾਹੀਦਾ ਸਾਰਿਆਂ ਨੂੰ ਬੱਚਿਆਂ ਨਾਲ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ ਜੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ recipe ਬਣ ਕੇ ਤਿਆਰ ਹੋਈ ਸੀ, ਕਿਉਂਕਿ ਆਪਾਂ ਬ੍ਰੈਡ ਸੀਗੇ ਜਿਹੜੇ ਉਹ ਵੀ ਆਪਾਂ ਕਣਕ ਦੇ ਆਟੇ ਵਾਲੇ ਬ੍ਰੈਡ ਹੀ ਲਏ ਸੀਗੇ, ਬਰਾਊਨ ਬ੍ਰੈਡ। ਉਹ ਵੀ ਬ੍ਰੈਡ ਆਪਾਂ ਮੈਦੇ ਦੇ ਨਹੀਂ ਲਏ ਸੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਠੰਡੀ ਠੰਡੀ recipe ਬਣ ਕੇ ਹੋਈ ਹੈ ਤਿਆਰ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਹੈ ਤੇ ਲਾਈਕ ਵੀ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।